Bathinda ਦੇ ਪਿੰਡ ਵਿਰਕ ਕਲਾਂ ਵਿਖੇ ਬੀਤੇ ਦਿਨ ਇੱਕ ਪਿਓ ਨੇ ਅਣਖ ਖਾਤਰ ਆਪਣੀ ਧੀ ਅਤੇ ਦੋਹਤੀ ਦਾ ਕਤਲ ਕਰ ਦਿੱਤਾ ਸੀ, ਜਿਸ ਨੂੰ ਪੁਲਿਸ ਨੇ 12 ਘੰਟਿਆਂ ਅੰਦਰ ਹੀ ਗ੍ਰਿਫਤਾਰ ਕਰ ਲਿਆ। ਇਸ ਦਾ ਖੁਲਾਸਾ ਡੀਐਸਪੀ ਹਰਜੀਤ ਸਿੰਘ ਮਾਨ ਨੇ ਕੀਤਾ।
ਕੱਲ੍ਹ ਮਿਤੀ 8/9/2025 ਨੂੰ ਥਾਣਾ ਸਦਰ Bathinda ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕ ਕਲਾਂ ਨੇ ਆਪਦੀ ਲੜਕੀ ਦਾ ਜਿਹੜਾ ਹੈਗਾ ਉਹ ਜਿਹੜੀ ਬੱਸ ਅੱਡੇ 'ਤੇ ਖੜ੍ਹੀ ਸੀ ਅਤੇ ਉਹਦਾ ਮਰਡਰ ਕਰਤਾ ਹੈ। ਤਾਂ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਜਿਹੜਾ ਲੜਕੀ ਦੀ ਉੱਥੇ ਦੀ ਜਿਹੜੀ ਉਹਦੀ ਡੈੱਡ ਬਾਡੀ ਜਿਹੜੀ ਹੈਗੀ ਆ ਉਹ ਪਈ ਸੀਗੀ ਅਤੇ ਉਹਦਾ ਜਿਹੜਾ ਬੱਚਾ ਸੀ, ਕਰੀਬ 1.5 ਤੋਂ 2 ਸਾਲ ਦੀ ਬੇਟੀ ਹੈ ਉਹਦੀ ਲੜਕੀ ਦੀ, ਜਸ਼ਮਨਦੀਪ ਕੌਰ ਦੀ, ਅਤੇ ਉਹ ਜਿਹੜੀ ਹੈਗੀ ਆ ਉਹ ਵੀ ਇੰਜਰਡ ਕਰ ਦਿੱਤੀ ਗਈ ਹੈ। ਤਾਂ ਉਹਨੂੰ ਨਾਲ ਦੀ ਨਾਲ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਬੱਚੇ ਨੂੰ ਉੱਥੇ ਸਿਵਲ ਹਸਪਤਾਲ ਦਾਖਲ ਕਰਾਇਆ Bathinda, ਅਤੇ ਜਿੱਥੇ ਜਾ ਕੇ ਉਹਦੀ ਵੀ ਡੈਥ ਜਿਹੜੀ ਹੈਗੀ ਆ ਉਹ ਹੋ ਗਈ ਕੱਲ੍ਹ ਹੀ। ਤਾਂ ਫਿਰ ਅਸੀਂ ਉਹਦੇ ਆਧਾਰ 'ਤੇ ਜਿਹੜਾ ਹੈਗਾ ਉਹਦੇ ਲੜਕੀ ਦਾ ਜਿਹੜਾ ਸਹੁਰਾ ਹੈਗਾ ਉਹਦੇ ਭਾਣਜੀ, ਉਹਦੇ ਬਿਆਨ 'ਤੇ ਜਿਹੜਾ ਹੈਗਾ ਮੁਕੱਦਮਾ ਜਿਹੜਾ ਹੈਗਾ ਮਰਡਰ ਦਾ ਕੱਲ੍ਹ ਥਾਣੇ ਸਦਰ Bathinda 'ਚ ਅਸੀਂ ਦਰਜ ਕਰ ਲਿਆ ਗਿਆ। ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਤਾਂ ਜਿਹੜਾ ਹੈਗਾ ਜਿਹਦੇ ਵਿੱਚ ਕੱਲ੍ਹ ਅਸੀਂ ਜਿਹੜਾ ਦੋਸ਼ੀ ਹੈਗਾ ਉਹ ਵੀ ਫੜ ਲਿਆ ਗਿਆ ਹੈ, ਜਿਹੜਾ ਰਾਜਵੀਰ ਸਿੰਘ ਰਾਜਾ। ਉਹਨਾਂ ਨੇ ਦੋ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਸੀਗਾ, ਇੱਕ ਰਾਜੇ ਦੇ ਖਿਲਾਫ, ਇੱਕ ਉਹਦੇ ਲੜਕੇ ਪਰਮਪਾਲ ਸਿੰਘ ਦੇ ਖਿਲਾਫ ਦਰਜ ਕਰਾਇਆ ਸੀ, ਜਿਹਦੇ 'ਚ ਇੱਕ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ, ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕ ਕਲਾਂ ਨੂੰ, ਅਤੇ ਜਿਹੜਾ ਉਹਦੇ ਕੋਲੋਂ ਜਿਹੜੇ ਕਹੀ ਦੇ ਨਾਲ ਹਥਿਆਰ ਨਾਲ ਜਿਹੜਾ ਉਹਨੇ ਮਰਡਰ ਕੀਤਾ ਸੀ, ਸਿਰ ਵਿੱਚ ਮਾਰੀ ਸੀ ਕਹੀ, ਉਹ ਵੀ ਅਸੀਂ ਬਰਾਮਦ ਕਰ ਲਈ ਗਈ ਹੈ ਅਤੇ ਮੋਟਰਸਾਈਕਲ ਜਿਹੜਾ ਹੈਗਾ ਉਹ ਵੀ ਰਿਕਵਰ ਕਰ ਲਿਆ ਗਿਆ।
ਕਾਰਨ ਕੀ ਸੀ ਡਾਕਟਰ ਸਾਹਿਬ? ਕੀ ਸੀਗਾ?
ਕਾਰਨ ਇਹ ਹੈ ਜੀ, ਅੱਜ ਤੋਂ 4-5 ਸਾਲ ਪਹਿਲਾਂ ਇਹ ਰਾਜੇ ਨੰਬਰਦਾਰ ਦੀ ਲੜਕੀ ਹੈ, ਕੋਈ ਇੰਟਰਕਾਸਟ ਜਿਹੜਾ ਹੈਗਾ, ਇਹਨੇ ਆਪਦੇ ਪਿੰਡ ਦੇ ਵਿੱਚ ਹੀ ਰਵੀ ਸ਼ਰਮਾ ਉਰਫ ਰਮਨਦੀਪ ਸ਼ਰਮਾ ਦੇ ਨਾਲ, ਜਿਹੜਾ ਉਹਦੇ ਭਾਣ ਦਾ ਲੜਕਾ ਹੈ, ਉਹਦੇ ਨਾਲ ਇਹਨੇ ਜਿਹੜੀ ਹੈਗੀ ਆ ਪ੍ਰੋਟੈਕਸ਼ਨ ਲੈ ਕੇ ਅਤੇ ਲਵ ਮੈਰਿਜ ਕਰਵਾਈ ਸੀਗੀ, ਅਤੇ ਉਹ ਇਸ ਗੱਲ ਦੇ ਰਾਜੀ ਨਹੀਂ ਸੀ ਇਹਦਾ ਬਾਪ ਜਿਹੜਾ ਹੈਗਾ, ਉਹ ਇਸ ਗੱਲ ਦੀ ਰੰਜਿਸ਼ ਸੀਗੀ, ਇਸੇ ਕਰਕੇ ਜਿਹੜਾ ਹੈਗਾ ਉਹਨਾਂ ਦਾ ਉਹ ਮਰਡਰ ਕੀਤਾ ਆਪਦੀ ਲੜਕੀ ਦਾ।
ਟਾਈਮ ਬੜਾ ਪੈ ਗਿਆ ਸਰ ਮੈਰਿਜ ਨੂੰ।
ਹਾਂ, ਮੈਰਿਜ ਨੂੰ ਕਰੀਬ 5 ਸਾਲ ਤੋਂ ਉੱਪਰ ਹੋ ਗਏ, 5 ਸਾਲ ਦੇ ਹੋ ਗਿਆ ਟਾਈਮ, ਬਟ ਕੁਦਰਤੀ ਗੱਲ ਹੈ ਵੀ ਘਰ ਨੇੜੇ ਨੇੜੇ ਸੀਗਾ, ਕਈ ਵਾਰੀ ਕਿਸੇ ਇਸ ਤਰ੍ਹਾਂ ਦਾ ਨਹੀਂ ਸਹਿ ਹੁੰਦੀ ਤੇ ਇਸ ਕਰਕੇ ਜਿਹੜਾ ਹੈਗਾ ਉਹਨੂੰ ਗੁੱਸਾ ਸੀ, ਉਹਨੇ ਜਿਹੜਾ ਮਰਡਰ ਕਰਤਾ ਹੈ। ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ, ਤਫਤੀਸ਼ ਕਰ ਰਹੇ ਹਾਂ ਤੇ ਦੂਸਰੇ ਦੋਸ਼ੀ ਬਾਰੇ ਵੀ ਤਸਦੀਕ ਕਰਾਂਗੇ ਤੇ ਉਹਨੂੰ ਵੀ ਅਸੀਂ ਜੇ ਇਸ ਮੁਕੱਦਮੇ 'ਚ ਹੋਇਆ ਤਾਂ ਉਹਨੂੰ ਵੀ ਅਸੀਂ ਜਿਹੜਾ ਹੈਗਾ ਉਹਦੀ ਗ੍ਰਿਫਤਾਰੀ ਕਰਾਂਗੇ।
ਬੇਟੇ ਦਾ ਕਿੰਨਾ ਕੁ ਰੋਲ ਆਇਆ ਹੁਣ ਤੱਕ?
ਹਾਂਜੀ?
ਬੇਟੇ ਦਾ ਕਿੰਨਾ ਕੁ ਰੋਲ ਆਇਆ ਹੁਣ ਤੱਕ ਦੀ ਜਾਂਚ?
ਹਜੇ ਤੀਕ ਕੋਈ ਬਹੁਤਾ ਰੋਲ ਨਹੀਂ ਆਇਆ, ਬਟ ਅਸੀਂ ਇਹਨੂੰ ਕਰ ਰਹੇ ਹਾਂ, ਅਸੀਂ ਤਫਤੀਸ਼ ਕਰ ਰਹੇ ਹਾਂ। ਅਸੀਂ ਟੈਕਨੀਕਲ ਬੇਸ ਤੇ ਉੱਥੋਂ ਸੀਸੀਟੀਵੀ ਫੁਟੇਜ ਲੈ ਕੇ ਹੋਰ ਵੀ ਜਿਹੜੇ ਜਿਹੜੇ ਕੋਈ ਆਜ਼ਾਦ ਗਵਾਹ ਹੈਗੇ ਆ ਉਹਨਾਂ ਨੂੰ ਸ਼ਾਮਲ ਕਰਕੇ ਤੇ ਜੇ ਉਹਦਾ ਰੋਲ ਆਇਆ ਤਾਂ ਜ਼ਰੂਰ ਉਹਨੂੰ ਵੀ ਜਿਹੜਾ ਗ੍ਰਿਫਤਾਰ ਕਰਕੇ ਉਹਦੀ ਵੀ ਕਾਰਵਾਈ ਕੀਤੀ ਜਾਵੇਗੀ।
ਮੈਰਿਜ ਹੀ ਹੈ ਮੇਨ ਤਾਂ ਇੰਟਰਕਾਸਟ ਮੈਰਿਜ ਹੀ ਹੈ ਨਾ ਮਰਡਰ ਦਾ।
ਮ੍ਰਿਤਕ।
ਮੇਨ ਇਹੀ ਕਾਰਨ ਹੈ ਜੀ ਵੀ ਉਹ ਪਿੰਡ ਦੇ ਵਿੱਚ ਹੀ ਲੜਕੀ ਨੇ ਜਿਹੜਾ ਵਿਆਹ ਕਰਾ ਲਿਆ ਸੀਗਾ ਤੇ ਹੈ ਵੀ ਨੇੜੇ ਨੇੜੇ ਘਰ ਸੀ, ਪੰਜ ਛੇ ਘਰ ਇੱਕ ਦੂਸਰੇ ਤੋਂ ਦੂਰੀ ਤੇ ਇਹਨਾਂ ਦੀ ਡਿਫਰੈਂਸ ਹੈਗਾ।
ਸਰ, ਮ੍ਰਿਤਕ ਲੜਕੀ ਦੇ ਜਿਹੜੇ ਫਾਦਰ ਇਨ ਲਾਅ ਹੈ, ਉਹਨਾਂ ਦੇ ਬਿਆਨ ਦੇ ਆਧਾਰ ਤੇ ਤੁਸੀਂ ਪਰਚਾ ਦਰਜ ਕੀਤਾ ਹੈ।
ਇਹ honor
ਉੱਥੇ ਮੌਜੂਦ ਸੀਗੇ ਉਹ, ਉਹਨਾਂ ਨੇ ਕਿਹਾ ਸੀਗਾ ਵੀ ਲੜਕੀ ਦੇ ਫਾਦਰ ਤੇ ਭਰਾ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਉਹ ਲਿਖਾਇਆ ਜੀ ਉਹਨਾਂ ਨੇ ਲਿਖਾਇਆ, ਅਸੀਂ ਉਹਨੂੰ ਵੀ ਲੈ ਰਹੇ ਹਾਂ, ਉਹਨੂੰ ਵੀ ਨਾਲ ਜਿਹੜਾ ਉਸੇ ਢੰਗ ਨਾਲ ਹੀ ਤਫਤੀਸ਼ ਕਰ ਰਹੇ ਹਾਂ। ਤੇ ਕੱਲ੍ਹ ਹੀ ਦੇਖੋ, ਕੱਲ੍ਹ ਹੀ ਨਾਲ ਦੀ ਨਾਲ ਹੀ ਜਿਹੜਾ ਦੋਸ਼ੀ ਹੈਗਾ, ਇੱਕ ਮੇਨ ਦੋਸ਼ੀ ਹੈ ਜਿਹਨੇ ਕਹੀ ਮਾਰੀ ਸੀ, ਉਦੋਂ ਅਸੀਂ ਮੇਨ ਤਾਂ ਫੜ ਹੀ ਲਿਆ ਇੱਕ ਨਾਲ ਦੀ ਨਾਲ ਹੀ।
ਸਰ, ਪਹਿਲਾਂ ਵੀ ਕੋਈ ਲੜਾਈ ਝਗੜਾ ਹੋਇਆ ਇਹਨਾਂ ਦਾ?
ਨਹੀਂ, ਪਹਿਲਾਂ ਕੋਈ ਲੜਾਈ ਝਗੜਾ ਨਹੀਂ ਹੋਇਆ। ਪੁਲਿਸ ਤੇ ਕੋਈ ਇਸ ਤਰ੍ਹਾਂ ਦੀ ਕੋਈ ਕੰਪਲੇਂਟ ਜਾਂ ਇਸ ਤਰ੍ਹਾਂ ਦਾ ਰਿਕਾਰਡ ਕੋਈ ਨਹੀਂ ਸਾਡੇ ਸਾਹਮਣੇ ਨਹੀਂ ਆਇਆ।
ਸਰ, ਇਕੱਲਾ ਮ੍ਰਿਤਕ ਲੜਕੀ ਹੈ, ਉਹਦੇ ਉੱਤੇ ਹਮਲਾ ਕਰਨਾ ਸੀ ਜਾਂ ਉਹਦਾ ਹਸਬੈਂਡ ਦੇ ਉੱਤੇ ਵੀ ਹਮਲਾ ਕਰਨਾ ਚਾਹੁੰਦੇ ਸੀ?
ਦੇਖੋ, ਇਹ ਤਫਤੀਸ਼ ਦਾ ਪਾਰਟ ਹੈ। ਅੱਜ ਅਸੀਂ ਉਹਦਾ ਪੁਲਿਸ ਰਿਮਾਂਡ ਲਵਾਂਗੇ ਜੀ ਤੇ ਉਹ ਅਸੀਂ ਉਹ ਤੋਂ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ। ਜੇ ਉਹ ਵੀ ਆਇਆ ਤਾਂ ਉਹ ਵੀ ਅਸੀਂ ਜਿਹੜਾ ਤਫਤੀਸ਼ ਨਾਲ ਲੈ ਕੇ ਆਵਾਂਗੇ।
ਇਹ ਬੱਸ ਸਟੈਂਡ ਤੇ ਮੇਨ ਤੇ ਕੀਤਾ ਉੱਥੇ ਬਿਰਕਲਾ?
ਹਾਂਜੀ।
ਬਿਰਕਲਾ ਬੱਸ ਸਟੈਂਡ ਤੇ ਕੀਤਾ ਹੈ ਮਰਡਰ?
ਬਿਰਕਲਾਂ ਬੱਸ ਸਟੈਂਡ ਤੇ ਬੱਸ ਅੱਡਾ ਸੀ ਉੱਥੇ, ਮਤਲਬ ਉੱਥੇ ਖੜੀ ਸੀ। ਮੈਡੀਸਨ ਲਾਈਨ ਤੇ ਕਹਿ ਰਹੇ, ਸਾਹਮਣੇ ਨੇੜੇ ਮੈਡੀਸਨ ਦੀ ਦੁਕਾਨ ਵੀ ਹੈਗੀ ਆ ਤੇ ਬੱਸ ਅੱਡਾ ਵੀ ਹੈਗਾ ਨਾਲੇ ਕੋਲ।
ਤੇ ਇੱਕ ਸਰ ਬੱਚੀ
ਸਰ, 3 ਸਾਲ ਹੋ ਗਏ ਵਿਆਹ ਨੂੰ, ਉਹਦੇ ਕੋਲ ਬੱਚਾ ਵੀ ਸੀਗਾ। 3 ਸਾਲ 'ਚ ਜੇ ਕੋਈ ਐਦਾਂ ਦੀ ਗੱਲ ਹੁੰਦੀ, ਉਹਨੂੰ ਉਹ ਤੁਰੰਤ ਉੱਥੇ ਉਸੇ ਪਿੰਡ ਦਾ ਮਾਰ ਦਿੰਦੇ। ਤੁਹਾਨੂੰ ਲੱਗਦਾ ਵੀ ਉਹਨੂੰ ਉਕਸਾਇਆ ਹੋਣਾ ਪਿੰਡ ਵਾਲਿਆਂ ਨੇ, ਤਾਨੇ ਮਿਹਣੇ ਮਾਰੇ ਹੋਣੇ ਕਿਸੇ ਨੇ, ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਕੋਈ ਹੋਈ?
ਦੇਖੋ, ਹਲੇ ਨਹੀਂ ਇਸ ਤਰ੍ਹਾਂ ਦੀ ਗੱਲ ਆਈ ਕੋਈ, ਬਟ ਕੋਈ ਹੋਰ ਹੈ ਜੀ, ਕੋਈ ਬਹੁਤਾ ਕਾਰਨ ਨਹੀਂ ਲੱਗ ਰਿਹਾ। ਉਹ ਕਰ ਰਹੇ ਆ ਤਫਤੀਸ਼, ਕੱਲ੍ਹ ਦਾ ਹੀ ਮੈਟਰ ਹੈ ਜੇ 24 ਘੰਟੇ। ਦੇਖੋ, ਪੁਲਿਸ ਨੇ ਉਹਨੂੰ 12 ਘੰਟਿਆਂ ਦੇ ਵਿੱਚ ਵਿੱਚ ਹੀ ਜਿਹੜਾ ਦੋਸ਼ੀ ਹੈਗਾ, ਮੇਨ ਕਲਪਰੇਟ ਹੈਗਾ, ਉਹਨੂੰ ਅਸੀਂ ਅਰੈਸਟ ਕਰ ਲਿਆ ਤੇ ਨਾਲ ਹੀ ਜਿਹੜੇ ਜਿਨ੍ਹਾਂ ਨਾਲ ਉਹਨੇ ਮਰਡਰ ਕੀਤਾ ਉਹ ਵੀ ਅਸੀਂ ਜਿਹੜਾ ਹੈਗਾ ਰਿਕਵਰ ਕਰ ਲਿਆ, ਮੋਟਰਸਾਈਕਲ ਵੀ ਰਿਕਵਰ ਕਰ ਲਿਆ ਹੈਗਾ। ਅੱਜ ਉਹਦਾ ਪੁਲਿਸ ਰਿਮਾਂਡ ਲਵਾਂਗੇ ਤੇ ਉਹਦੇ ਆਧਾਰ ਨਾਲ ਜਿਹੜਾ ਪੁੱਛਗਿੱਛ ਕਰਾਂਗੇ, ਇੰਟਰੋਗੇਸ਼ਨ ਕਰਾਂਗੇ। ਜਿਹੜੀ ਵੀ ਗੱਲ ਸਾਹਮਣੇ ਆਏਗੀ ਉਹ ਤੁਹਾਡੇ ਨਾਲ ਫਿਰ ਵੀ ਸ਼ੇਅਰ ਕਰ ਲਾਂਗੇ।
ਸਰ, ਜੋ 1.5 ਸਾਲ ਦੀ ਬੱਚੀ ਹੈ, ਉਹਦੇ ਉੱਤੇ ਵੀ ਹਮਲਾ ਕੀਤਾ ਸੀਗਾ ਜਾਂ ਉਹ ਕੋਈ ਘਟਨਾ ਦੇ ਦੌਰਾਨ ਉਹਦੇ ਤੇ?
ਉਹਦੇ ਵੀ ਸਿਰ 'ਚ ਸੱਟ ਤਾਂ ਲੱਗੀ ਹੋਈ ਹੈ, ਦੇਖੋ ਡਿੱਗੀ ਹੈ ਜਾਂ ਕੋਈ ਹੋਰ ਹੈ, ਸਿਰ ਦੀ ਸੱਟ, ਅੰਦਰ ਦੀ ਸੱਟ ਹੈਗੀ ਸੀ, ਉਹ ਵੱਜੀ ਹੋਈ ਹੈ, ਜਿਹਦੇ ਕਰਕੇ ਉਹਦਾ ਉਦੋਂ ਸਹਿਕਦੀ ਸੀਗੀ। ਉਹਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਹੈਗਾ, ਪੁਲਿਸ ਨੇ ਹੀ ਨਾਲ ਜਾ ਕੇ ਗੱਡੀ ਭੇਜ ਕੇ ਅਸੀਂ ਦਾਖਲ ਕਰਾਇਆ ਹੈਗਾ।